ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਦੋਂ ਆਪਾਂ ਬੈਨ ਵਾਲਾ ਗਲਾ ਕੱਟਣਾ ਆ, ਬੈਨ ਵਾਲਾ ਗਲਾ ਬਣਾਉਣਾ ਆ ਲੇਡੀਜ਼ ਸ਼ਰਟ ਦਾ, ਤੇ ਉਹਦੇ ਵਾਸਤੇ ਸਾਨੂੰ ਜਿਹੜਾ ਆ ਤੀਰਾ ਕਿੰਨਾ ਰੱਖਣਾ ਚਾਹੀਦਾ ਹੈ ਤੇ ਮੋਢਾ ਕਿੰਨਾ ਰੱਖਣਾ ਚਾਹੀਦਾ ਹੈ, ਇਹ ਦੋਵੇਂ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸਾਂਗੀ। ਮੇਨ ਫੋਕਸ ਇਸੇ ਚੀਜ਼ ਤੇ ਹੋਏਗਾ ਕਿ ਤੀਰਾ ਕਿੰਨਾ ਰੱਖਣਾ ਆ ਤੇ ਮੋਢਾ ਕਿੰਨਾ ਰੱਖਣਾ ਆ ਜਦੋਂ ਆਪਾਂ ਬੈਨ ਵਾਲਾ ਗਲਾ ਬਣਾਉਣਾ। ਜਦੋਂ ਆਪਾਂ ਬੈਨ ਵਾਲਾ ਗਲਾ ਬਣਾਉਣਾ ਹੈ, ਇਹਦੇ ਵਾਸਤੇ ਸ਼ਰਟ ਦੀ ਲੈਂਥ ਜਿਹੜੀ ਉਹ ਮੈਂ ਲੈ ਲਈ ਹੈ। ਸ਼ਰਟ ਦੀ ਲੈਂਥ ਹੈਗੀ ਹੈ ਬਤਾਲੀ ਇੰਚ। ਮੈਂ ਬਤਾਲੀ ਦੇ ਵਿੱਚ ਤਿੰਨ ਇੰਚ ਪਲੱਸ ਕਰਕੇ ਪੰਤਾਲੀ ਇੰਚ ਲੈਂਥ ਲੈ ਲਈ ਆ ਤੇ ਇਹ ਫੋਰ ਫੋਲਡ ਜਿਹੜਾ ਕੱਪੜਾ ਉਹ ਮੈਂ ਲੈ ਲਿਆ ਹੈ। ਵੇਖੋ, ਫੋਰ ਫੋਲਡ ਆ ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਫੋਰ ਫੋਲਡ ਲੈ ਲੈਣਾ ਆ। ਜਦੋਂ ਵੀ ਤੁਸੀਂ ਸ਼ਰਟ ਦੀ ਕਟਿੰਗ ਕਰਨੀ ਆ, ਪਹਿਲਾਂ ਕੱਪੜੇ ਨੂੰ ਚੌੜਾਈ ਵਿੱਚ ਫੋਲਡ ਕਰਨਾ, ਇਸ ਤਰ੍ਹਾਂ ਕਰਕੇ ਪਹਿਲਾਂ ਚੌੜਾਈ ਵਿੱਚ ਫੋਲਡ ਕਰਨਾ ਹੈ ਤੇ ਉਸ ਤੋਂ ਬਾਅਦ ਇਹਨੂੰ ਲੰਬਾਈ ਵਿੱਚ ਫੋਲਡ ਕਰਨਾ। ਇਹਦੇ ਨਾਲ ਤੁਹਾਨੂੰ ਜਦੋਂ ਅਗਲੀ ਪਿਛਲੀ ਕਾਟ ਪਾਉਣ ਵਿੱਚ ਮੁਸ਼ਕਲ ਨਹੀਂ ਆਏਗੀ। ਤੇ ਹੁਣ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਜਿਹੜੇ ਮੇਨ ਤਿੰਨ ਨਿਸ਼ਾਨ ਆ ਉਹ ਲਾਉਣੇ ਸਾਡੇ ਲਈ ਹਰ ਇੱਕ ਸ਼ਰਟ ਦੇ ਵਿੱਚ ਬਹੁਤ ਹੀ ਜ਼ਰੂਰੀ ਆ। ਸਭ ਤੋਂ ਪਹਿਲਾਂ ਉਹ ਤਿੰਨ ਆਪਾਂ ਨਿਸ਼ਾਨ ਜਿਹੜੇ ਲਗਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ ਅੱਠ ਇੰਚ ਤੇ। ਇੱਕ ਇੱਕ ਨਿਸ਼ਾਨ ਆਪਾਂ ਲਗਾ ਲਿਆ ਅੱਠ ਇੰਚ ਤੇ। ਉਸ ਤੋਂ ਬਾਅਦ ਦੂਸਰਾ ਨਿਸ਼ਾਨ ਲਗਾਵਾਂਗੇ ਚੌਦਾਂ ਇੰਚ ਤੇ, ਤੇ ਤੀਸਰਾ ਨਿਸ਼ਾਨ ਜਿਹੜਾ ਉਹ ਆਪਾਂ ਲਗਾਵਾਂਗੇ ਤੇਈ ਇੰਚ ਤੇ। ਇਹ ਤਿੰਨੇ ਨਿਸ਼ਾਨ ਲਗਾ ਕੇ, ਇਹ ਜਿਹੜੇ ਤਿੰਨੇ ਨਿਸ਼ਾਨ ਆ, ਇਹ ਆਪਾਂ ਸ਼ਰਟ ਹਰ ਇੱਕ ਜਦੋਂ ਵੀ ਕਟਿੰਗ ਕਰਨੀ ਆ ਉਦੋਂ ਇਹ ਤਿੰਨੇ ਨਿਸ਼ਾਨ ਜਿਹੜੇ ਉਹ ਆਪਾਂ ਲਗਾਉਣੇ ਲਗਾਉਣੇ ਆ ਤੇ ਤਿੰਨੇ ਵੱਖ-ਵੱਖ ਜਗ੍ਹਾ ਤੇ ਲੱਗਦੇ। ਇਹ ਨਹੀਂ ਕਿ ਹਰ ਵਾਰ ਚੌਦਾਂ ਇੰਚ ਤੇ ਤੇ ਤੇਈ ਇੰਚ ਤੇ ਨਿਸ਼ਾਨ ਲੱਗਦਾ ਆ। ਇਹ ਜਿਹੜੇ ਨਿਸ਼ਾਨ ਆ ਸਾਡੇ ਨਾਪ ਦੇ ਹਿਸਾਬ ਨਾਲ ਲੱਗਦੇ ਆ। ਤੇ ਅੱਜ ਆਪਾਂ ਬੈਨ ਵਾਲਾ ਗਲਾ ਬਣਾ ਰਹੇ ਆ ਤੇ ਇਸ ਲਈ ਇਹ ਜਿਹੜੇ ਨਿਸ਼ਾਨ ਆ ਇਸ ਤਰੀਕੇ ਦੇ ਨਾਲ ਮੈਂ ਲਗਾਏ ਨੇ। ਤੇ ਹੁਣ ਆਪਾਂ ਕੀ ਕਰਾਂਗੇ? ਨਿਸ਼ਾਨ ਤਿੰਨੋਂ ਆਪਾਂ ਲਗਾ ਲਏ ਆ। ਇਹ ਵਾਲਾ ਨਿਸ਼ਾਨ ਲਗਾਇਆ ਹਿੱਪ ਦਾ, ਇਹ ਕਮਰ ਦਾ ਤੇ ਇਹ ਵਾਲਾ ਨਿਸ਼ਾਨ ਜਿਹੜਾ ਇਹ ਲਗਾਇਆ ਆਪਾਂ ਮੋਢੇ ਦਾ। ਮੋਢੇ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਨਿਸ਼ਾਨ ਲਗਾਵਾਂਗੇ ਤੀਰੇ ਦਾ। ਤੇ ਜਦੋਂ ਵੀ ਆਪਾਂ ਬੈਨ ਵਾਲਾ ਗਲਾ ਬਣਾਉਣਾ ਹੈ, ਤੀਰਾ ਜਿਹੜਾ ਆਪਾਂ ਵੱਧ ਰੱਖਣਾ ਹੈ। ਨਾਰਮਲੀ ਜੇ ਇਸ ਸ਼ਰਟ ਦਾ ਤੀਰਾ ਅਸੀਂ ਬਾਰਾਂ ਇੰਚ ਰੱਖਦੇ ਹਾਂ ਤੇ ਇੱਥੇ ਆਪਾਂ ਤੀਰਾ ਜਿਹੜਾ ਉਹ ਪੰਦਰਾਂ ਇੰਚ ਰੱਖਣਾ ਹੈ। ਸਾਢੇ ਸੱਤ ਇੰਚ ਦੇ ਮੈਂ ਨਿਸ਼ਾਨ ਜਿਹੜਾ ਉਹ ਲਗਾ ਲਿਆ। ਇਹ ਥੋੜਾ ਹੈਲਦੀ ਨਾਪ ਆ, ਇਸ ਲਈ ਆਪਾਂ ਪੰਦਰਾਂ ਇੰਚ ਤੇ ਇਹ ਜਿਹੜਾ ਤੀਰੇ ਦਾ ਨਿਸ਼ਾਨ ਲਗਾ ਲਿਆ। ਸਾਢੇ ਸੱਤ ਇੰਚ ਤੇ ਮੈਂ ਤੀਰੇ ਦਾ ਨਿਸ਼ਾਨ ਜਿਹੜਾ ਉਹ ਲਗਾ ਲਿਆ ਆ। ਸਾਢੇ ਸੱਤ ਇੰਚ ਆਪਾਂ ਤੀਰਾ ਰੱਖਾਂਗੇ।
ਹੁਣ ਨੀਚੇ ਵੀ ਆਪਾਂ ਇੱਕ ਨਿਸ਼ਾਨ ਜਿਹੜਾ ਉਹ ਪਹਿਲਾਂ ਸਾਢੇ ਸੱਤ ਇੰਚ ਤੇ ਲਗਾ ਲੈਣਾ। ਇੱਕ ਉੱਪਰ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾਇਆ, ਇੱਕ ਨੀਚੇ ਨਿਸ਼ਾਨ ਲਗਾ ਲੈਣਾ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਹੁਣ ਤੁਸੀਂ ਸਿੱਧੇ ਕਰ ਲੈਣਾ। ਤੁਸੀਂ ਇੰਚੀ ਟੇਪ ਨਾਲ ਵੀ ਕਰ ਸਕਦੇ ਜਾਂ ਤੁਹਾਡੇ ਕੋਲ ਸਕੇਲ ਹੈਗਾ ਆ ਤੇ ਸਕੇਲ ਨਾਲ ਵੀ ਕਰ ਸਕਦੇ ਜੀ। ਇਸ ਤੋਂ ਬਾਅਦ ਆਪਾਂ ਨਿਸ਼ਾਨ ਲਗਾਵਾਂਗੇ ਛਾਤੀ ਦਾ। ਇੱਥੇ ਛਾਤੀ ਦਾ ਸਾਡੇ ਕੋਲ ਨਾਪ ਹੈਗਾ ਇੱਕੀ ਇੰਚ ਤੇ ਆਪਾਂ ਸਾਢੇ ਦਸ ਇੰਚ ਤੇ ਛਾਤੀ ਦਾ ਨਿਸ਼ਾਨ ਲਗਾ ਲਿਆ। ਨੀਚੇ ਵਾਲਾ ਮੈਂ ਤੁਹਾਨੂੰ ਇਹ ਮੈਥਡ ਜਿਹੜਾ ਪਹਿਲਾਂ ਵੀ ਦੱਸ ਚੁੱਕੀ ਹਾਂ। ਇੱਥੇ ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ ਸਾਢੇ ਨੌ ਇੰਚ ਤੇ, ਕਿਉਂਕਿ ਉੱਨੀ ਇੰਚ ਸਾਡੀ ਕਮਰ ਤਿਆਰ ਹੈ ਤੇ ਬਾਈ ਇੰਚ ਹਿੱਪ ਤਿਆਰ ਹੈ। ਹਿੱਪ ਦਾ ਨਿਸ਼ਾਨ ਜਿਹੜਾ ਉਹ ਆਪਾਂ ਗਿਆਰਾਂ ਇੰਚ ਤੇ ਲਗਾਵਾਂਗੇ। ਇਹ ਆਪਾਂ ਤਿੰਨੋਂ ਨਿਸ਼ਾਨ ਲਗਾ ਲਏ ਆ। ਇੱਥੇ ਹੁਣ ਇੱਕ ਇੰਚ ਜਿਹੜਾ ਅੱਗੇ ਆਪਾਂ ਪਲੇਟਾਂ ਵਾਸਤੇ ਵੀ ਨਿਸ਼ਾਨ ਲਗਾ ਲੈਣਾ ਤੇ ਜਿਹੜੇ ਆਪਾਂ ਪਲੇਟਾਂ ਦੇ ਵਿੱਚ ਮਾਰਜਨ ਦੇਣਾ ਹੈ। ਹੁਣ ਇਹ ਤਿੰਨੇ ਨਿਸ਼ਾਨ ਲਗਾਉਣ ਤੋਂ ਬਾਅਦ ਵੇਖੋ ਆਪਾਂ ਕੀ ਕਰਨਾ। ਜਦੋਂ ਵੀ ਬੈਨ ਵਾਲਾ ਗਲਾ ਬਣਾਉਣਾ ਹੈ, ਜਦੋਂ ਆਪਾਂ ਸਿੰਪਲ ਗਲਾ ਬਣਾਉਂਦੇ ਆ, ਇਹ ਡੀਪ ਨੈਕ ਬਣਾਉਂਦੇ ਆ, ਤੇ ਇੱਥੋਂ ਆਪਾਂ ਜਿਹੜਾ ਵਧਾ ਲੈਂਦੇ ਆ, ਆਪਣਾ ਫਰੰਟ ਜਿਹੜਾ ਵਧਾ ਲੈਂਦੇ ਆ। ਜਦੋਂ ਆਪਾਂ ਬੈਨ ਵਾਲਾ ਗਲਾ ਬਣਾਉਣਾ ਹੈ ਤੇ ਉਦੋਂ ਫਰੰਟ ਜਿਹੜਾ ਆਪਾਂ ਪੌਣਾ ਇੰਚ ਇੱਥੇ ਘੱਟ ਕਰ ਲੈਣਾ ਹੈ। ਇਹ ਪੌਣੇ ਇੰਚ ਤੇ ਅੰਦਰ ਵਾਲੇ ਪਾਸੇ ਨੂੰ ਅੰਦਰ ਵਾਲੇ ਪਾਸੇ ਨੂੰ ਪੌਣੇ ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ ਤੇ ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਕਰਕੇ ਉੱਪਰ ਵਾਲੇ ਨਿਸ਼ਾਨ ਦੇ ਨਾਲ ਮਿਲਾ ਲੈਣਾ ਹੈ। ਪੌਣੇ ਇੰਚ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਦੀ ਗੁਲਾਈ ਪਾਵਾਂਗੇ। ਜਿਹੜੀ ਆਪਾਂ ਪਾਉਣੀ ਆ ਬੈਕ ਦੀ ਗੁਲਾਈ, ਉਹ ਸਾਡੀ ਇਹ ਵਾਲੇ ਨਿਸ਼ਾਨ ਦੇ ਨਾਲ ਪਏਗੀ। ਇਹ ਸਾਡੀ ਬੈਕ ਦੀ ਗੁਲਾਈ ਪੈ ਗਈ ਆ। ਹੁਣ ਇਸ ਤੋਂ ਬਾਅਦ ਅਸੀਂ ਪਾਉਣੀ ਆ ਫਰੰਟ ਦੀ ਗੁਲਾਈ। ਜਿਹੜਾ ਆਪਾਂ ਇਹ ਅੰਦਰ ਨਿਸ਼ਾਨ ਲਗਾਇਆ ਹੈ ਪੌਣੇ ਇੰਚ ਤੇ, ਇੱਥੇ ਆਪਾਂ ਫਰੰਟ ਦੀ ਗੁਲਾਈ ਪਾਉਣੀ ਆ। ਵੇਖੋ ਕਿਸ ਤਰ੍ਹਾਂ ਉੱਪਰੋਂ ਆਪਾਂ ਅੱਧਾ ਇੰਚ ਪਹਿਲਾਂ ਕੱਪੜਾ ਛੱਡ ਦੇਣਾ। ਇਹ ਮੋਢੇ ਦੀ ਜਿਹੜੀ ਆ ਆਪਾਂ ਕਾਟ ਪਾਉਣ ਵਾਸਤੇ, ਉੱਪਰ ਤੀਰੇ ਦੀ ਸ਼ੇਪ ਦੇਣ ਵਾਸਤੇ। ਹੁਣ ਇਹ ਸਾਡੇ ਕੋਲੋਂ ਜਿੰਨਾ ਵੀ ਮੋਢਾ ਬਚਿਆ ਹੈ, ਸੱਤ ਇੰਚ ਬਚਿਆ, ਇਹਦਾ ਆਪਾਂ ਸੈਂਟਰ ਕਰ ਲੈਣਾ। ਮੈਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸ ਰਹੀ ਹਾਂ। ਸੈਂਟਰ ਕਰਨ ਤੋਂ ਬਾਅਦ ਇੱਥੇ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਗਾ ਲੈਣਾ। ਵੇਖੋ ਨਿਸ਼ਾਨ ਜਿੱਥੇ ਮੈਂ ਪਹਿਲਾਂ ਨਿਸ਼ਾਨ ਲਗਾਇਆ ਸੀ ਬਿਲਕੁਲ ਉੱਥੇ ਆ ਗਿਆ। ਹੁਣ ਆਪਾਂ ਕੀ ਕਰਨਾ ਹੈ, ਇੱਥੋਂ ਥੋੜੀ ਥੋੜੀ ਗੁਲਾਈ ਕਰਦੇ ਹੋਏ ਆਪਾਂ ਇਹ ਨਿਸ਼ਾਨ ਤੱਕ ਜਾਣਾ ਹੈ ਤੇ ਫਿਰ ਉੱਪਰੋਂ ਆਪਾਂ ਇਸ ਨੂੰ ਤਿਰਛਾ ਮਿਲਾ ਦੇਣਾ। ਇੱਥੋਂ ਆਪਾਂ ਥੋੜੀ ਜਿੰਨੀ ਗੁਲਾਈ ਕਰਦੇ ਹੋਏ ਜਾਣਾ ਵਾ ਤੇ ਇਹਦੇ ਨਾਲ ਇੱਥੋਂ ਤੱਕ ਤਿਰਛਾ ਮਿਲਾ ਦੇਣਾ। ਇਹ ਸਾਡਾ ਅਗਲੇ ਮੋਢੇ ਦੀ ਕਾਟ ਆ ਤੇ ਇਹ ਸਾਡੀ ਪਿਛਲੇ ਮੋਢੇ ਦੀ ਕਾਟ ਆ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਆਪਣੇ ਇਹ ਵਾਲੇ ਨਿਸ਼ਾਨ ਆ ਇਹਨਾਂ ਨੂੰ ਵੀ ਸਿੱਧੇ ਕਰ ਲੈਣਾ ਵਾ।
ਇਹ ਵੇਖੋ, ਇਹ ਸਾਡਾ ਫਿਟਿੰਗ ਦਾ ਨਿਸ਼ਾਨ ਹੈ ਤੇ ਇਹ ਵਾਲਾ ਜਿਹੜਾ ਸਾਡਾ ਪਲੇਟਾਂ ਦਾ ਮਾਰਜਨ ਆ। ਇਸ ਤੋਂ ਬਾਅਦ ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਸਿਰਫ ਮੈਂ ਤੁਹਾਨੂੰ ਉੱਪਰਲਾ ਇਹ ਮੋਢੇ ਦਾ ਦੱਸ ਰਹੀ ਹਾਂ ਕਿ ਮੋਢਾ ਜਿਹੜਾ ਤੀਰਾ ਹੈ, ਆਪਾਂ ਇਹਦੇ ਵਿੱਚ ਵੱਧ ਰੱਖਣਾ ਹੁੰਦਾ ਆ, ਤੇ ਜਦੋਂ ਆਪਾਂ ਡੀਪ ਗਲਾ ਬਣਾਉਣਾ ਆ, ਉਦੋਂ ਮੋਢਾ ਜਿਹੜਾ ਉਹ ਆਪਾਂ ਤੀਰਾ ਛੋਟਾ ਰੱਖਣਾ ਹੁੰਦਾ ਹੈ ਤੇ ਮੋਢਾ ਵੀ ਛੋਟਾ ਰੱਖਣਾ ਹੁੰਦਾ। ਇੱਥੇ ਆਪਾਂ ਮੋਢੇ ਦੀ ਲੈਂਥ ਜਿਹੜੀ ਉਹ ਵੀ ਅੱਠ ਇੰਚ ਰੱਖੀ ਆ। ਵੈਸੇ ਨਾਰਮਲੀ ਹਰ ਸ਼ਰਟ ਦੀ ਆਪਾਂ ਮੋਢੇ ਦੀ ਲੈਂਥ ਜਿਹੜੀ ਆ ਉਹ ਸੱਤ ਇੰਚ ਰੱਖਦੇ ਆ। ਹੁਣ ਆਪਾਂ ਇਸ ਦੀ ਕਟਿੰਗ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬੈਕ ਵਾਲੀ ਕਟਿੰਗ ਜਿਹੜੀ ਆ ਉਹ ਕਰਾਂਗੇ, ਬੈਕ ਮੋਢੇ ਦੀ। ਇਹ ਬੈਕ ਦੀ ਆਪਾਂ ਕਟਿੰਗ ਹੁਣ ਕਰ ਲਈ ਆ। ਉੱਪਰੋਂ ਥੋੜੀ ਜਿਹੀ ਤੀਰੇ ਦੀ ਵੀ ਸ਼ੇਪ ਦੇ ਦਾਂਗੇ। ਇਹ ਤੀਰੇ ਦੀ ਸ਼ੇਪ ਜਿਹੜੀ ਇਹ ਵੀ ਦੇਣੀ ਜ਼ਰੂਰੀ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਦੋ ਪਾਰਟ ਚੁੱਕਾਂਗੇ। ਇਹ ਵੇਖੋ, ਜਾਂ ਤੁਸੀਂ ਇਸ ਤਰੀਕੇ ਦੇ ਨਾਲ ਇਹ ਦੋ ਪਾਰਟ ਜਿਹੜੇ ਚੁੱਕਣੇ ਆ, ਜਾਂ ਬੈਕ ਵਾਲਾ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਜੀ। ਦੋਨੋਂ ਪਾਰਟ ਚੁੱਕ ਕੇ ਤੁਸੀਂ ਤੇ ਫਿਰ ਅਗਲੇ ਮੋਢੇ ਦੀ ਜਿਹੜੀ ਆ ਕਟਿੰਗ ਆ ਉਹ ਕਰਨੀ ਹੈ। ਜਿੱਥੇ ਜਿੱਥੇ ਨਿਸ਼ਾਨ ਲਗਾਇਆ, ਉਸੇ ਤਰੀਕੇ ਦੇ ਨਾਲ ਤੁਸੀਂ ਇਸ ਦੀ ਕਟਿੰਗ ਕਰ ਲੈਣੀ ਹੈ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਆ ਬੈਨ ਵਾਲੇ ਜਿਹੜਾ ਮੋਢਾ ਹੈ ਉਹਦੀ ਕਟਿੰਗ ਹੋ ਕੇ ਤੇ ਰੈਡੀ ਹੋ ਜਾਏਗੀ। ਇਹ ਵੇਖੋ, ਇਸ ਤਰ੍ਹਾਂ ਨਜ਼ਰ ਆਉਂਦੀ ਹੈ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਸੇ ਤਰ੍ਹਾਂ ਜਦੋਂ ਵੀ ਬੈਨ ਵਾਲਾ ਗਲਾ ਬਣਾਉਣਾ ਹੈ ਤੇ ਉਦੋਂ ਆਪਾਂ ਮੋਢੇ ਦੀ ਕਟਿੰਗ ਜਿਹੜੀ ਇਸ ਤਰੀਕੇ ਦੇ ਨਾਲ ਕਰਨੀ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਕੁਛ ਮੇਰਾ ਦੱਸਣ ਦਾ ਤਰੀਕਾ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।